ਨਮਸਕਾਰ ਦੋਸਤੋ, ਨਮਕ ਨਾਲ ਲੋਕ ਇੰਨੀ ਜਲਦੀ ਅਮੀਰ ਕਿਵੇਂ ਬਣ ਜਾਂਦੇ ਹਨ? ਰਸੋਈ ਘਰ ਵਿੱਚ ਵਰਤਿਆ ਜਾਣ ਵਾਲਾ ਨਮਕ ਜੋਤਿਸ਼ ਦ੍ਰਿਸ਼ਟੀ ਤੋਂ ਵੀ ਮਹੱਤਵਪੂਰਨ ਮੰਨਿਆ ਗਿਆ ਹੈ। ਨਮਕ ਨਾ ਸਿਰਫ ਤੁਹਾਡੇ ਭੋਜਨ ਦਾ ਸਵਾਦ ਵਧਾਉਂਦਾ ਹੈ, ਸਗੋਂ ਤੁਹਾਡੇ ਜੀਵਨ ਦੀਆਂ ਕਈ ਸਮੱਸਿਆਵਾਂ ਨੂੰ ਦੂਰ ਕਰਨ ਵਿੱਚ ਸਹਾਇਕ ਹੈ। ਜੋਤਿਸ਼ ਸ਼ਾਸਤਰ ਵਿੱਚ ਨਮਕ ਨਾਲ ਸੰਬੰਧਿਤ ਕਈ ਅਜਿਹੇ ਉਪਾਅ ਦੱਸੇ ਗਏ ਹਨ, ਜਿਨ੍ਹਾਂ ਦੀ ਵਰਤੋਂ ਨਾਲ ਗ੍ਰਹਿ ਦੋਸ਼ਾਂ ਨੂੰ ਸ਼ਾਂਤ ਕੀਤਾ ਜਾਂਦਾ ਹੈ। ਨਮਕ ਦੇ ਇਹ ਟੋਟਕੇ ਨਾ ਸਿਰਫ ਧਨ ਲਾਭ ਕਰਵਾਉਂਦੇ ਹਨ, ਸਗੋਂ ਭਾਗ ਨੂੰ ਵੀ ਮਜ਼ਬੂਤ ਕਰਦੇ ਹਨ ਅਤੇ ਨਮਕ ਦੇ ਇਹ ਉਪਾਅ ਘਰ ਤੋਂ ਬੁਰੀਆਂ ਸ਼ਕਤੀਆਂ ਨੂੰ ਵੀ ਦੂਰ ਕਰਨ ਦਾ ਕੰਮ ਕਰਦੇ ਹਨ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ Lakshmi Mata ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ ਨਾਲ ਰਹੇ, ਤਾਂ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰੋ ਅਤੇ ਮੇਰੇ ਇਸ ਚੈਨਲ Charat Voice Tips ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਕਮੈਂਟ ਬਾਕਸ ਵਿੱਚ ਜੈ Lakshmi Mata ਜ਼ਰੂਰ ਲਿਖੋ। ਨੰਬਰ ਇੱਕ, ਤੰਤਰ ਸ਼ਾਸਤਰ ਵਿੱਚ ਕਿਹਾ ਗਿਆ ਹੈ ਕਿ ਨਮਕ ਨਕਾਰਾਤਮਕ ਊਰਜਾ ਨੂੰ ਨਸ਼ਟ ਕਰਕੇ ਸਕਾਰਾਤਮਕ ਊਰਜਾ ਨੂੰ ਆਪਣੇ ਵੱਲ ਆਕਰਸ਼ਿਤ ਕਰਦਾ ਹੈ। ਕੁਝ ਲੋਕ ਤਾਂ ਵਸ਼ੀਕਰਨ ਲਈ ਵੀ ਨਮਕ ਦੀ ਬਹੁਤ ਵਰਤੋਂ ਕਰਦੇ ਹਨ। ਤੰਤਰ ਸ਼ਾਸਤਰ ਅਨੁਸਾਰ ਜੇਕਰ ਨਮਕ ਨੂੰ ਸਹੀ ਤੰਤਰ ਮੰਤਰ ਨਾਲ ਵਰਤਿਆ ਜਾਵੇ ਤਾਂ ਇਹ ਤੁਹਾਨੂੰ ਰਾਤੋਂ ਰਾਤ ਅਮੀਰ ਵੀ ਬਣਾ ਸਕਦਾ ਹੈ। ਨੰਬਰ ਦੋ, ਜੋਤਿਸ਼ ਸ਼ਾਸਤਰ ਅਨੁਸਾਰ ਨਮਕ ਨੂੰ ਚੰਦਰਮਾ ਅਤੇ ਸ਼ੁੱਕਰ ਦਾ ਪ੍ਰਤੀਨਿਧ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਨਮਕ ਨੂੰ ਕਿਸੇ ਸਟੀਲ ਜਾਂ ਲੋਹੇ ਦੇ ਬਰਤਨ ਵਿੱਚ ਰੱਖਦੇ ਹੋ ਤਾਂ ਇਹ ਚੰਦਰਮਾ ਅਤੇ ਸ਼ਨੀ ਦਾ ਮਿਲਨ ਹੋਵੇਗਾ ਅਤੇ ਇਹ ਬਹੁਤ ਹੀ ਘਾਤਕ ਸਿੱਧ ਹੁੰਦਾ ਹੈ। ਇਹ ਰੋਗ ਅਤੇ ਸੋਗ ਦਾ ਕਾਰਨ ਬਣ ਸਕਦਾ ਹੈ। ਨਮਕ ਨੂੰ ਕਿਸੇ ਪਲਾਸਟਿਕ ਦੇ ਪਾਤਰ ਵਿੱਚ ਵੀ ਨਹੀਂ ਰੱਖਣਾ ਚਾਹੀਦਾ। ਨਮਕ ਨੂੰ ਸਿਰਫ ਕੱਚ ਦੇ ਪਾਤਰ ਵਿੱਚ ਰੱਖਣ ਨਾਲ ਹੀ ਇਹ ਬੁਰਾ ਅਸਰ ਨਹੀਂ ਦਿੰਦਾ। ਨੰਬਰ ਤਿੰਨ, ਜੇਕਰ ਤੁਹਾਨੂੰ ਕੋਈ ਵਿਅਕਤੀ ਪਸੰਦ ਨਹੀਂ ਹੈ ਤਾਂ ਉਸ ਦਾ ਨਮਕ ਨਾ ਖਾਓ। ਉਸ ਦਾ ਮਿੱਠਾ ਖਾ ਸਕਦੇ ਹੋ, ਪਰ ਨਮਕ ਨਹੀਂ। ਕਿਸੇ ਪਾਪੀ ਵਿਅਕਤੀ ਦੇ ਘਰ ਦਾ ਨਮਕ ਤਾਂ ਕਦਾਈ ਨਾ ਖਾਓ, ਨਹੀਂ ਤਾਂ ਤੁਹਾਡਾ ਜੀਵਨ ਵੀ ਉਸ ਦੇ ਸਮਾਨ ਹੋ ਲੱਗੇਗਾ।
ਹਰ ਕਿਸੇ ਦਾ ਨਮਕ ਜਾਂ ਨਮਕੀਨ ਨਾ ਖਾਓ। ਇਸ ਗੱਲ ਦਾ ਹਮੇਸ਼ਾ ਧਿਆਨ ਰੱਖੋ। ਮਜਬੂਰੀ ਵਿੱਚ ਜਾਂ ਦਬਾਅ ਵਿੱਚ ਕਿਸੇ ਦਾ ਨਮਕ ਨਾ ਖਾਓ। ਇਸ ਨਾਲ ਤੁਹਾਡਾ ਵੱਡਾ ਨੁਕਸਾਨ ਹੋ ਸਕਦਾ ਹੈ। ਨਮਕ ਉਸੇ ਦਾ ਖਾਓ ਜਿਸ ਦੇ ਸੰਸਕਾਰ ਚੰਗੇ ਹੋਣ ਅਤੇ ਜੋ ਧਰਮ ਸੰਮਤ ਆਚਰਣ ਕਰਦਾ ਹੋਵੇ। ਨੰਬਰ ਚਾਰ, ਨਮਕ ਅਤੇ ਕੱਚ ਦੋਵਾਂ ਨੂੰ ਰਾਹੂ ਦਾ ਕਾਰਕ ਮੰਨਿਆ ਜਾਂਦਾ ਹੈ। ਇਸ ਲਈ ਜੇਕਰ ਤੁਸੀਂ ਨਮਕ ਨੂੰ ਕੱਚ ਦੀ ਪਿਆਲੀ ਵਿੱਚ ਭਰ ਕੇ ਸ਼ੌਚਾਲਿਆ ਜਾਂ ਇਸ਼ਨਾਨ ਘਰ ਵਿੱਚ ਰੱਖਦੇ ਹੋ ਤਾਂ ਉਹ ਤੋਂ ਨਕਾਰਾਤਮਕ ਊਰਜਾ ਦਾ ਨਾਸ਼ ਹੁੰਦਾ ਹੈ। ਰਾਹੂ ਦਾ ਸਭ ਤੋਂ ਵੱਧ ਦੋਸ਼ ਪ੍ਰਭਾਵ ਬਾਥਰੂਮ ਤੋਂ ਹੀ ਹੁੰਦਾ ਹੈ। ਇਸ ਤੋਂ ਇਲਾਵਾ ਇਸ ਉਪਾਅ ਨਾਲ ਉੱਥੇ ਮੌਜੂਦ ਸੂਖਮ ਕੀਟਾਣੂ ਵੀ ਨਸ਼ਟ ਹੋ ਜਾਂਦੇ ਹਨ। ਹਰ ਹਫ਼ਤੇ ਕਟੋਰੀ ਦਾ ਨਮਕ ਬਦਲਣਾ ਅਤੇ ਪੁਰਾਣਾ ਨਮਕ ਨੂੰ ਸੁੱਟ ਦੇਣਾ ਚਾਹੀਦਾ ਹੈ। ਨੰਬਰ ਪੰਜ, ਨਮਕ ਘਰ ਤੋਂ ਨਕਾਰਾਤਮਕ ਊਰਜਾ ਦੂਰ ਕਰਨ ਦਾ ਕੰਮ ਕਰਦਾ ਹੈ। ਇਸ ਲਈ ਘਰ ਵਿੱਚ ਪੋਚਾ ਲਗਾਉਂਦੇ ਸਮੇਂ ਪਾਣੀ ਵਿੱਚ ਚੁਟਕੀ ਭਰ ਨਮਕ ਮਿਲਾ ਦਿਓ। ਹਫ਼ਤੇ ਵਿੱਚ ਦੋ ਵਾਰ ਅਜਿਹਾ ਕਰਨ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਆਉਂਦੀ ਹੈ। ਕਿਹਾ ਜਾਂਦਾ ਹੈ ਕਿ ਘਰ ਵਿੱਚ ਨਮਕ ਵਾਲਾ ਪੋਚਾ ਲਗਾਉਣ ਨਾਲ ਜਲਦੀ ਧਨ ਦੀ ਪ੍ਰਾਪਤੀ ਹੁੰਦੀ ਹੈ। ਜੇਕਰ ਤਰੱਕੀ ਚਾਹੁੰਦੇ ਹੋ ਤਾਂ ਘਰ ਵਿੱਚ ਨਮਕ ਨਾਲ ਪੋਚਾ ਜ਼ਰੂਰ ਲਗਾਓ। ਕਰਜ਼ ਤੋਂ ਮੁਕਤੀ ਲਈ Vastu Shastra ਵਿੱਚ ਦੱਸਿਆ ਗਿਆ ਹੈ ਕਿ ਹਰ ਐਤਵਾਰ ਨੂੰ ਘਰ ਵਿੱਚ ਨਮਕ ਦੇ ਪਾਣੀ ਦਾ ਪੋਚਾ ਲਗਾਉਣਾ ਚਾਹੀਦਾ ਹੈ। ਇਸ ਉਪਾਅ ਨੂੰ ਲਗਾਤਾਰ ਤਿੰਨ ਮਹੀਨੇ ਤੱਕ ਕਰਨਾ ਚਾਹੀਦਾ ਹੈ। ਮੰਨਿਆ ਜਾਂਦਾ ਹੈ ਕਿ ਅਜਿਹਾ ਕਰਨ ਨਾਲ ਵੱਡੇ ਤੋਂ ਵੱਡੇ ਕਰਜ਼ ਤੋਂ ਛੁਟਕਾਰਾ ਮਿਲ ਜਾਂਦਾ ਹੈ। ਨੰਬਰ ਛੇ, ਨਮਕ ਦਾ ਡਿੱਗਣਾ ਚੰਗਾ ਨਹੀਂ ਮੰਨਿਆ ਜਾਂਦਾ। ਬੈਲਾਰੂਸ, ਯੂਕਰੇਨ ਅਤੇ ਰੋਮਾਨੀਆ ਵਰਗੇ ਦੇਸ਼ਾਂ ਵਿੱਚ ਇਸ ਨੂੰ ਦੁਰਭਾਗ ਅਤੇ ਵਿਵਾਦ ਦਾ ਸੂਚਕ ਸਮਝਿਆ ਜਾਂਦਾ ਹੈ। ਭਾਰਤ ਵਿੱਚ ਵੀ ਇਸ ਦਾ ਡਿੱਗਣਾ ਸ਼ੁਭ ਮੰਨਿਆ ਗਿਆ ਹੈ। ਨਮਕ ਨੂੰ ਡਿੱਗਣ ਨਾਲ ਚੰਦਰਮਾ ਅਤੇ ਸ਼ੁੱਕਰ ਦੋਵੇਂ ਕਮਜ਼ੋਰ ਹੋ ਜਾਂਦੇ ਹਨ। ਨੰਬਰ ਸੱਤ, ਬੁਰੀ ਨਜ਼ਰ ਨੂੰ ਦੂਰ ਕਰਨ ਵਿੱਚ ਨਮਕ ਬਹੁਤ ਅਸਰਦਾਰ ਹੈ। ਜੇਕਰ ਛੋਟੇ ਬੱਚੇ ਨੂੰ ਨਜ਼ਰ ਲੱਗ ਗਈ ਹੈ ਤਾਂ ਇੱਕ ਚੁਟਕੀ ਨਮਕ ਅਤੇ ਥੋੜ੍ਹੀ ਜਿਹੀ ਰਾਈ ਲੈ ਲਓ। ਫਿਰ ਇਸ ਨੂੰ ਸੱਤ ਵਾਰ ਸਿਰ ਦੇ ਉੱਪਰ ਤੋਂ ਘੁਮਾ ਕੇ ਪਾਣੀ ਵਿੱਚ ਵਹਾ ਦਿਓ, ਤੁਰੰਤ ਲਾਭ ਮਿਲੇਗਾ। ਜੇਕਰ ਤੁਹਾਨੂੰ ਨੌਕਰੀ ਨਹੀਂ ਮਿਲ ਰਹੀ ਜਾਂ ਵਪਾਰ ਵਿੱਚ ਨੁਕਸਾਨ ਹੋ ਰਿਹਾ ਹੈ ਤਾਂ ਆਪਣੇ ਹੱਥ ਵਿੱਚ ਪੀਸਿਆ ਹੋਇਆ ਨਮਕ ਲੈ ਕੇ ਇਸ ਨੂੰ ਸਿਰ ਦੇ ਉੱਪਰ ਤਿੰਨ ਵਾਰੀ ਘੁਮਾ ਕੇ ਦਰਵਾਜ਼ੇ ਦੇ ਬਾਹਰ ਸੁੱਟ ਦਿਓ। ਅਜਿਹਾ ਲਗਾਤਾਰ ਤਿੰਨ ਦਿਨ ਕਰੋ। ਜੇਕਰ ਕੋਈ ਲਾਭ ਨਾ ਹੋਵੇ ਤਾਂ ਨਮਕ ਨੂੰ ਸਿਰ ਤੋਂ ਉਤਾਰ ਕੇ ਸ਼ੌਚਾਲਿਆ ਵਿੱਚ ਪਾ ਦਿਓ ਅਤੇ ਪਾਣੀ ਨਾਲ ਵਹਾ ਦਿਓ। ਇਸ ਨਾਲ ਨਿਸ਼ਚਿਤ ਰੂਪ ਨਾਲ ਲਾਭ ਮਿਲੇਗਾ।
ਨੰਬਰ ਅੱਠ, ਨਮਕ ਨੂੰ ਕਦੇ ਵੀ ਕਿਸੇ ਵਿਅਕਤੀ ਨੂੰ ਸਿੱਧੇ ਹੱਥ ਨਾਲ ਨਹੀਂ ਦੇਣਾ ਚਾਹੀਦਾ। ਕਿਹਾ ਜਾਂਦਾ ਹੈ ਕਿ ਸਿੱਧੇ ਹੱਥ ਨਾਲ ਨਮਕ ਦੇਣ ਨਾਲ ਇਨਸਾਨ ਨਾਲ ਤੁਹਾਡੀ ਲੜਾਈ ਹੋ ਸਕਦੀ ਹੈ। ਨਮਕ ਦਾ ਪੈਕਟ ਵੀ ਦੇਣ ਤੋਂ ਬਚਣਾ ਚਾਹੀਦਾ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਇਸ ਨਾਲ ਵਿਅਕਤੀ ਦੇ ਸਬੰਧ ਖਰਾਬ ਹੋ ਸਕਦੇ ਹਨ। ਰਾਤ ਨੂੰ ਸੌਣ ਤੋਂ ਪਹਿਲਾਂ ਨਮਕ ਦੇ ਪਾਣੀ ਨਾਲ ਹੱਥ ਪੈਰ ਧੋਣ ਨਾਲ ਨਾ ਸਿਰਫ ਚੰਗੀ ਨੀਂਦ ਆਉਂਦੀ ਹੈ, ਸਗੋਂ ਰਾਹੂ ਅਤੇ ਕੇਤੂ ਦਾ ਦੋਸ਼ ਵੀ ਘੱਟ ਹੁੰਦਾ ਹੈ। ਤੰਤਰ ਸ਼ਾਸਤਰਾਂ ਵਿੱਚ ਦਰਿੱਦਰਤਾ ਦੂਰ ਕਰਨ ਲਈ ਬਰਕਤ ਲਈ ਨਮਕ ਦਾ ਟੋਟਕਾ ਬਹੁਤ ਅਸਰਦਾਰ ਮੰਨਿਆ ਗਿਆ ਹੈ। ਇਸ ਲਈ ਨਮਕ ਨੂੰ ਕੱਚ ਦੀ ਪਿਆਲੀ ਵਿੱਚ ਭਰ ਕੇ ਉਸ ਵਿੱਚ ਚਾਰ ਲੌਂਗ ਪਾ ਦਿਓ। ਅਜਿਹਾ ਕਰਨ ਨਾਲ ਘਰ ਵਿੱਚ ਲਕਸ਼ਮੀ ਮਾਂ ਦੀ ਕਿਰਪਾ ਬਣੀ ਰਹਿੰਦੀ ਹੈ ਅਤੇ ਧਨ ਦੀ ਬਰਕਤ ਹੁੰਦੀ ਹੈ। ਨੰਬਰ ਨੌ, ਨਮਕ ਦੇ ਟੋਟਕੇ ਨਾਲ ਕਿਸੇ ਵੀ ਤਰ੍ਹਾਂ ਦੀ ਮਾਨਸਿਕ ਸਮੱਸਿਆ ਨੂੰ ਘਟਾਇਆ ਜਾ ਸਕਦਾ ਹੈ। ਕਈ ਵਾਰ ਬਿਨਾਂ ਕਿਸੇ ਵਜ੍ਹਾ ਦੇ ਮਨ ਵਿੱਚ ਬੇਚੈਨੀ ਹੋਣ ਲੱਗਦੀ ਹੈ। ਇਸ ਕਾਰਨ ਵਿਅਕਤੀ ਮਾਨਸਿਕ ਚਿੰਤਾ ਅਤੇ ਤਣਾਅ ਵਿੱਚ ਘਿਰ ਜਾਂਦਾ ਹੈ। ਇਸ ਸਥਿਤੀ ਵਿੱਚ ਆਪਣੇ ਇੱਕ ਹੱਥ ਦੀ ਮੁੱਠੀ ਵਿੱਚ ਨਮਕ ਲੈ ਕੇ ਆਪਣੇ ਉੱਪਰ ਤੋਂ ਸੱਤ ਵਾਰ ਘੁਮਾਓ ਅਤੇ ਉਸ ਨੂੰ ਵਾਸ਼ ਬੇਸਨ ਵਿੱਚ ਵਹਾ ਕੇ ਥੋੜ੍ਹੀ ਦੇਰ ਪਾਣੀ ਚਲਾਓ। ਕੁਝ ਹੀ ਦੇਰ ਵਿੱਚ ਬੇਚੈਨੀ ਪੂਰੀ ਤਰ੍ਹਾਂ ਦੂਰ ਹੋ ਜਾਵੇਗੀ। ਨੰਬਰ ਦਸ, ਜੇਕਰ ਪਤੀ ਪਤਨੀ ਵਿੱਚ ਅਕਸਰ ਝਗੜਾ ਹੁੰਦਾ ਹੈ ਜਾਂ ਘਰ ਵਿੱਚ ਤਣਾਅ ਰਹਿੰਦਾ ਹੈ, ਤਾਂ ਨਮਕ ਦਾ ਇੱਕ ਟੋਟਕਾ ਅਜਮਾ ਕੇ ਵੇਖੋ। ਇੱਕ ਕੱਚ ਦੀ ਕਟੋਰੀ ਜਾਂ ਗਲਾਸ ਵਿੱਚ ਸੈਂਧਾ ਨਮਕ ਪਾ ਕੇ ਇਸ ਨੂੰ ਆਪਣੇ ਬੈੱਡਰੂਮ ਵਿੱਚ ਰੱਖੋ। ਕਮਰੇ ਤੋਂ ਨਕਾਰਾਤਮਕ ਊਰਜਾ ਖਤਮ ਹੋਵੇਗੀ ਅਤੇ ਘਰ ਵਿੱਚ ਹਾਲਾਤ ਸੁਧਰਨ ਲੱਗਣਗੇ। ਦਾਂਪਤੀ ਸੰਬੰਧਾਂ ਵਿੱਚ ਸੁਧਾਰ ਲਈ ਰਾਤ ਨੂੰ ਸੈਂਧਾ ਨਮਕ ਜਾਂ ਸਫੈਦ ਸਾਬਤ ਨਮਕ ਦਾ ਇੱਕ ਛੋਟਾ ਟੁਕੜਾ ਆਪਣੇ ਬੈੱਡਰੂਮ ਦੇ ਕੋਨੇ ਵਿੱਚ ਰੱਖ ਕੇ ਸੌਂ ਜਾਓ। ਇਸ ਨਾਲ ਪਤੀ ਪਤਨੀ ਵਿੱਚ ਪਿਆਰ ਵੱਧਦਾ ਹੈ। ਨੰਬਰ ਗਿਆਰਾਂ, ਕਈ ਵਾਰ ਬਹੁਤ ਜ਼ਿਆਦਾ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਵਿਅਕਤੀ ਨੂੰ ਮਨਚਾਹੀ ਮਾਤਰਾ ਵਿੱਚ ਪੈ ਜਾਂਦਾ ਹੈ। ਇਸ ਸਥਿਤੀ ਵਿੱਚ ਇੱਕ ਕੱਚ ਦਾ ਗਲਾਸ ਲਓ ਅਤੇ ਉਸ ਵਿੱਚ ਪਾਣੀ ਅਤੇ ਨਮਕ ਮਿਲਾ ਕੇ ਘਰ ਦੇ ਨੈਰਤਿ ਕੋਣ ਦੱਖਣੀ ਪੱਛਮੀ ਦਿਸ਼ਾ ਵਿੱਚ ਰੱਖ ਦਿਓ। ਇਸ ਪਾਣੀ ਦੇ ਗਲਾਸ ਦੇ ਪਿੱਛੇ ਇੱਕ ਲਾਲ ਰੰਗ ਦਾ ਬਲਬ ਵੀ ਲਗਾਓ।
ਹਰ ਪੰਦਰਾਂ ਦਿਨ ਵਿੱਚ ਗਲਾਸ ਵਿੱਚ ਭਰਿਆ ਨਮਕ ਮਿਲਿਆ ਪਾਣੀ ਬਦਲਦੇ ਰਹੋ। ਕਿਹਾ ਜਾਂਦਾ ਹੈ ਕਿ ਇਸ ਨਾਲ ਕੁਝ ਹੀ ਦਿਨਾਂ ਵਿੱਚ ਤੁਹਾਡੇ ਘਰ ਦੇ ਸੰਕਟ ਦੂਰ ਹੋਣ ਲੱਗਣਗੇ ਅਤੇ ਪੈਸਾ ਆਉਣ ਲੱਗਦਾ ਹੈ। ਵੈਸੇ ਇਹ ਉਪਾਅ ਨੂੰ ਐਤਵਾਰ ਅਤੇ ਮੰਗਲਵਾਰ ਨੂੰ ਜ਼ਰੂਰ ਕਰਨਾ ਚਾਹੀਦਾ ਹੈ। ਇਸ ਨਾਲ ਤੁਹਾਨੂੰ ਪੂਰਨ ਫਲ ਮਿਲੇਗਾ। ਨੰਬਰ ਬਾਰਾਂ, ਜੇਕਰ ਕਿਸੇ ਨੂੰ ਨਜ਼ਰ ਲੱਗ ਗਈ ਹੈ ਤਾਂ ਇਹ ਉਪਾਅ ਕਰੋ। ਸੱਤ ਵਾਰ ਇੱਕ ਚੁਟਕੀ ਨਮਕ ਨਜ਼ਰ ਲੱਗੇ ਵਿਅਕਤੀ ਉੱਤੋਂ ਉਤਾਰੋ ਅਤੇ ਇਸ ਨੂੰ ਵਹਿੰਦੇ ਪਾਣੀ ਵਿੱਚ ਵਹਾ ਦਿਓ। ਨਾਲ ਖੋਲੋ ਅਤੇ ਨਮਕ ਨੂੰ ਉਸ ਵਿੱਚ ਪਾ ਦਿਓ। ਇਸ ਨਾਲ ਨਜ਼ਰ ਦੋਸ਼ ਦੂਰ ਹੋ ਜਾਵੇਗਾ। ਵਿਅਕਤੀਗਤ ਵਾਧਾ ਲਈ ਇੱਕ ਮੁੱਠੀ ਪੀਸਿਆ ਹੋਇਆ ਨਮਕ ਲੈ ਕੇ ਸ਼ਾਮ ਨੂੰ ਆਪਣੇ ਸਿਰ ਦੇ ਉੱਪਰ ਤੋਂ ਤਿੰਨ ਵਾਰ ਉਤਾਰੋ। ਇਸ ਨੂੰ ਦਰਵਾਜ਼ੇ ਦੇ ਬਾਹਰ ਸੁੱਟ ਦਿਓ। ਅਜਿਹਾ ਲਗਾਤਾਰ ਤਿੰਨ ਦਿਨ ਕਰੋ। ਜੇਕਰ ਆਰਾਮ ਨਾ ਮਿਲੇ ਤਾਂ ਨਮਕ ਨੂੰ ਸਿਰ ਦੇ ਉੱਪਰ ਤੋਂ ਵਾਰ ਕੇ ਸ਼ੌਚਾਲਿਆ ਵਿੱਚ ਪਾ ਦਿਓ ਅਤੇ ਫਲੱਸ਼ ਚਲਾ ਦਿਓ। ਇਹ ਉਪਾਅ ਨਿਸ਼ਚਿਤ ਰੂਪ ਨਾਲ ਲਾਭਕਾਰੀ ਹੋਵੇਗਾ। ਨੰਬਰ ਤੇਰਾਂ, ਜੇਕਰ ਕੋਈ ਵਿਅਕਤੀ ਲੰਮੀ ਬਿਮਾਰੀ ਤੋਂ ਗ੍ਰਸਤ ਹੈ ਤਾਂ ਉਸ ਦੇ ਸਿਰਹਾਣੇ ਕੱਚ ਦੇ ਇੱਕ ਬਰਤਨ ਵਿੱਚ ਨਮਕ ਰੱਖੋ। ਹਰ ਸਪਤਾਹ ਉਸ ਨਮਕ ਨੂੰ ਬਦਲੋ ਅਤੇ ਨਵੀਂ ਮਾਤਰਾ ਵਿੱਚ ਨਮਕ ਰੱਖ ਦਿਓ। ਹੌਲੀ-ਹੌਲੀ ਉਸ ਵਿਅਕਤੀ ਦੀ ਸਿਹਤ ਵਿੱਚ ਸੁਧਾਰ ਹੋਣ ਲੱਗੇਗਾ। ਧਿਆਨ ਰਹੇ ਕਿ ਇਹ ਉਪਾਅ ਦੇ ਨਾਲ ਚਿਕਿਤਸਕੀ ਪਰਾਮਰਸ਼ ਲੈਣਾ ਵੀ ਜ਼ਰੂਰੀ ਹੈ। ਨੰਬਰ ਚੌਦਾਂ, ਕਈ ਵਾਰ ਤੁਸੀਂ ਆਪਣੇ ਘਰ ਵਿੱਚ ਵਾਸਤੂ ਦੋਸ਼ ਦੀ ਵਜ੍ਹਾ ਨਾਲ ਪਰੇਸ਼ਾਨ ਰਹਿੰਦੇ ਹੋ। ਅਜਿਹੇ ਵਿੱਚ ਤੁਸੀਂ ਆਪਣੇ ਇਸ਼ਨਾਨ ਘਰ ਵਿੱਚ ਸ਼ੀਸ਼ੇ ਦੇ ਪਿਆਲੇ ਵਿੱਚ ਨਮਕ ਭਰ ਕੇ ਰੱਖ ਦਿਓ। ਅਜਿਹਾ ਕਰਨ ਨਾਲ ਤੁਹਾਡੇ ਘਰ ਦੇ ਅੰਦਰ ਦਾ ਵਾਸਤੂ ਦੋਸ਼ ਦੂਰ ਹੋ ਜਾਵੇਗਾ। ਨੰਬਰ ਪੰਦਰਾਂ, ਭੋਜਨ ਪਕਾਉਂਦੇ ਸਮੇਂ ਭੋਜਨ ਨੂੰ ਚੱਖੋ ਨਹੀਂ। ਕਿਹਾ ਜਾਂਦਾ ਹੈ ਇਸ ਨਾਲ ਭੋਜਨ ਦੀ ਪਵਿੱਤਰਤਾ ਨਸ਼ਟ ਹੋ ਜਾਂਦੀ ਹੈ ਅਤੇ ਦਰਿੱਦਰਤਾ ਆਉਂਦੀ ਹੈ। ਜੇਕਰ ਨਮਕ ਘੱਟ ਹੋਵੇਗਾ ਤਾਂ ਉਸ ਨੂੰ ਬਾਅਦ ਵਿੱਚ ਪਾ ਸਕਦੇ ਹੋ। ਯਾਦ ਰੱਖੋ, ਭਗਵਾਨ ਨੂੰ ਭੋਜਨ ਨੈਵੇਦ ਅਰਪਿਤ ਕਰਨ ਤੋਂ ਬਾਅਦ ਵੀ ਭੋਜਨ ਚੱਖੋ। ਤਾਂ ਦੋਸਤੋ, ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰੋ ਅਤੇ ਆਪਣੇ ਦੋਸਤਾਂ ਨਾਲ ਸਾਂਝਾ ਕਰੋ ਅਤੇ ਤੁਸੀਂ ਆਪਣੇ ਚੈਨਲ Charat Voice Tips ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਸਾਡੇ ਨਵੇਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ।